ਪਿੱਛੇ ਤੁਰਿਆ ਆ ਰਿਹਾ ਤੇ ਰੁਕ ਰੁਕ ਕੇ ਤੁਰਿਆ ਆ ਰਿਹਾ ਵਿਚਾਰਾ। ਮੋਢੇ ਤੇ ਨਾ ਬੈਗ ਆ ਉਹਦੇ। ਆਹ ਵੀਰ ਆ ਤੁਰਿਆ ਜਾਂਦਾ, ਦੇਖੋ। ਆਹ ਮੋਢੇ ਤੇ ਇਹਨੇ ਪਾਇਆ ਵਾ ਬੈਗ ਜਿਹਾ ਤੇ ਇੰਨੀ ਧੁੱਪ ਦੇ ਵਿੱਚ ਤੁਰਿਆ ਜਾ ਰਿਹਾ ਵੀਰ, ਤੇ ਨਾਲ ਕੁਛ ਫੜਿਆ ਹੋਇਆ, ਪਤਾ ਨਹੀਂ ਨਾਲ ਕੀ ਫੜਿਆ, ਕੁਛ ਵੇਚਦਾ। ਮੋਢੇ ਤੇ ਬੈਗ ਪਾਇਆ। ਸਭ ਤੋਂ ਵੱਡੀ ਗੱਲ ਹੈਂਡੀਕੈਪ ਜੀ, ਪਰਲੇ ਪਾਸੇ ਦੀ ਬਾਂਹ ਨਹੀਂ ਹੈਗੀ ਜਿਹੜੀ ਮੈਨੂੰ ਦਿਖੀ ਹੈ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਹੈਲੋ, ਆਈਂ ਯਾਰ ਇੱਧਰ ਇੱਕ ਮਿੰਟ, ਰਾਜੇ, ਆਈਂ ਯਾਰ। ਧੰਨ ਗੁਰੂ ਰਾਮਦਾਸ। ਇਹ ਕੀ ਵੇਚਦਾ? ਇਹ ਕੀ ਵੇਚਦਾ ਤੇਰਾ ਇਹ? ਇਹ ਕੀ ਵੇਚਦਾ?
ਮਿੱਤਰ ਪਿਆਰੋ।
ਲਾਗੇ ਆ ਜਾ।
ਬੱਚਿਆਂ ਦਾ।
ਤੇ ਆਹ ਨਾਲ ਇਹ ਕੀ ਆ?
ਨਾਲ ਬੱਚਿਆਂ ਦੇ ਖਿਡੌਣੇ ਆ ਜੀ।
ਅੱਛਾ, ਕੱਪੜੇ ਵੇਚਦੇ ਹੋ?
ਹਾਂਜੀ।
ਬਾਂਹ ਨਹੀਂ ਹੈਗੀ?
ਨਹੀਂ ਜੀ।
ਕਿਹੜਾ ਪਿੰਡ ਆ?
ਭੋਰਸੀ ਬ੍ਰਾਹਮਣਾ ਜੀ।
ਅੱਛਾ ਜੀ, ਤੇ ਇੰਨਾ ਭਾਰ ਯਾਰ ਕਿਤਨਾ ਚੱਕ ਲੈਣਾ ਹੈਂ? ਇੰਨਾ ਭਾਰ? ਖੜ੍ਹ ਜਾ 2 ਮਿੰਟ ਜਰਾ, 1 ਮਿੰਟ ਰੁਕ ਜਾ। ਕਿੰਨੀ ਕੁ ਭਾਰੀ ਆ? ਰੱਖ ਦੇ ਥੱਲੇ, ਥੱਲੇ ਧਰ ਦੇ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਕਿੰਨੀ ਕੁ ਭਾਰੀ ਹੁੰਦੀ ਏ?
ਹੁਣ ਤੇ ਬਾਬਾ ਜੀ ਸਮਾਨ ਵੇਖਿਆ, ਬਥੇਰਾ ਭਾਰਾ ਹੁੰਦਾ ਬਾਬਾ ਜੀ।
ਸਮਾਨ, ਅੱਛਾ, ਤੇ ਬਾਂਹ ਨੂੰ ਕੀ ਹੋਇਆ ਸੀ ਤੇਰੀ?
ਇਹ ਟੋਕੀ ਹੈਗੀ ਜੀ।
ਕਿੰਨੀ ਦੂਰ ਪਿੰਡ ਆ?
ਹੋਣਾ 35-36 ਕਿਲੋਮੀਟਰ।
ਇਸ ਤਰ੍ਹਾਂ ਹੀ ਚੱਕਦਾ, ਇਸ ਤਰ੍ਹਾਂ ਹੀ?
ਹਾਂਜੀ।
ਅੱਛਾ, ਮੋਢੇ ਤੇ ਪਾਉਂਦੇ ਤਰ੍ਹਾਂ, ਹੈਂ? ਇਹ ਤਰ੍ਹਾਂ ਕਰਕੇ ਵਿੱਚ ਪਿੰਡਾਂ 'ਚ ਜਾਂਦੇ ਹੋ, ਇਸ ਤਰ੍ਹਾਂ ਵੇਚਦੇ ਹੋ?
ਪਿੰਡਾਂ 'ਚ ਜਾਂਦੇ।
ਇਸ ਤਰ੍ਹਾਂ ਹੀ ਚੱਕ ਕੇ ਬਹਿ ਬਹਿ ਕੇ ਤੁਰਿਆ ਆਉਂਦੇ ਆ ਨਾ, ਭਾਰ ਆ।
ਵੇਖ ਗਿਆ ਕੋਈ ਸਮਾਨ ਹਜੇ।
10 ਕਿਲੋ ਹੋਣਾ?
15-20 ਕਿਲੋ ਤੱਕ ਵੀ ਹੁੰਦਾ ਜੀ।
ਤੇ ਹੈ ਕੀ ਤੇਰੇ ਕੋਲ, ਸੂਟ ਆ?
ਸੂਟ ਹੈ ਜੀ, ਟੀ-ਸ਼ਰਟਾਂ ਬੱਚਿਆਂ ਦੇ।
ਅੱਛਾ।
ਬੀਬੀਆਂ ਦੇ।
ਵਿਕਦੀਆਂ?
ਵਿਕਦੀਆਂ, ਚਲੋ ਗੁਜ਼ਾਰਾ ਚੱਲੀ ਜਾਂਦਾ ਜੀ। ਘਰ ਦੇ ਵੀ ਬਿਮਾਰ ਹੈਗੇ, 9 ਸਾਲ ਤੋਂ ਮੰਜੇ ਤੇ ਆ।
ਅੱਛਾ, ਇਹ ਤੇ ਯਾਰ ਭਾਰ ਹੀ ਬੜਾ ਵਾ। ਆਹ ਮੈਨੂੰ ਫੜਾ ਦੇ। ਧੰਨ ਗੁਰੂ ਰਾਮਦਾਸ ਜੀ। ਦਿਖਾਈ ਰੱਖ ਜੀ ਚੱਕ ਕੇ। ਇਹ ਅੱਛਾ, ਜਿਹੜੀ ਬਾਂਹ ਹੈ ਨਹੀਂ ਉਹਦੇ ਚ ਪਾ ਦੇਣਾ।
ਹਾਂਜੀ।
ਧੰਨ ਗੁਰੂ ਰਾਮਦਾਸ ਜੀ। ਤੇ ਸਾਰਾ ਭਾਰ ਫੇਰ ਇਹਦੇ ਤੇ ਪੈਂਦਾ ਹੋਣਾ, ਬਾਂਹ ਤੇ ਹੀ?
ਹਾਂਜੀ।
ਤੇ ਫਿਰ ਦਰਦ ਨਹੀਂ ਹੁੰਦੀ ਬਾਂਹ?
ਕਰਦੀ ਬਾਬਾ ਜੀ, ਬਹੁਤ ਜ਼ਿਆਦਾ।
ਦਰਦ ਕਰਦੀ ਆ?
ਹਾਂਜੀ।
ਰੋਜ਼ ਇੱਥੇ ਹੀ ਘੁੰਮਦਾ ਕਿ ਕਿਤੇ ਹੋਰ ਵੀ ਜਾਂਦਾ?
ਨਹੀਂ ਬਾਬਾ ਜੀ, ਹੋਰ ਵੀ ਕਿਤੇ, ਕੋਈ ਪਿੰਡ, ਕਿਤੇ ਕਿਸੇ ਪਿੰਡ।
ਅੱਛਾ, ਤੇ ਇਦਾਂ ਹੀ ਚੱਕ ਕੇ?
ਹਾਂਜੀ।
ਪਿੰਡੋਂ ਪਿੰਡੀ?
ਹਾਂਜੀ।
ਤੇ ਕਿੰਨੀ ਮਾਇਆ ਹੋ ਜਾਂਦੀ ਰੋਜ਼ ਦੀ?
ਬਾਬਾ ਜੀ, 1000 ਰੁਪਏ ਦੇ ਵਿੱਚ, ਮਤਲਬ ਕਿ ਸਾਰੇ ਵਿੱਚ ਹੀ, ਲਾਗਤ ਦੇ ਵਿੱਚ ਹੀ।
ਲਾਗਤ ਵਿੱਚ ਇਹਦੇ ਵਿੱਚ ਹੀ ਉਹ, ਯਾਨੀ ਕਿ 300-400 ਬਚਦਾ ਹੋਣਾ।
250, 300, 250।
250, 300।
ਤੇ ਜੇ ਰੇਹੜੀ ਮਿਲ ਜੇ ਫਿਰ ਉਹਦੇ ਨਾਲ ਤੇਰਾ ਹੋ ਜਾਊਗਾ ਸੂਤ ਥੋੜ੍ਹਾ ਜਿਹਾ, ਕਿ ਜਿਹੜਾ ਭਾਰ ਤੇਰੀ ਆ ਮੋਢੇ ਤੇ ਪੈਂਦਾ, ਜਾਂ ਮੋਢੇ ਤੇ ਪੈਂਦਾ ਤੇਰੇ ਭਾਰ, ਆਹ ਚੀਜ਼ ਤੇ ਪੈਂਦਾ ਹੋਣਾ ਹਨਾ, ਆਹ ਚੀਜ਼ ਤੇ।
ਮਜਬੂਰੀ ਖਾਤਰ ਹੀ ਬਾਬਾ ਜੀ ਚੱਲਣਾ ਪੈਂਦਾ ਜੀ, ਕੀ ਕਰੀਏ।
ਤੇ ਬੱਚੇ ਕਿੰਨੇ ਤੇਰੇ?
ਸਵਾ ਲੱਖ ਕਾਕਾ ਜੀ।
ਇੱਕੋ ਹੀ ਆ, ਛੋਟਾ ਹੋਣਾ ਉਹ?
ਛੋਟਾ, 13 ਕੁ ਸਾਲਾਂ ਦਾ ਜੀ।
ਧੰਨ ਗੁਰੂ ਰਾਮਦਾਸ।
ਹਾਲੇ ਉਹਨੂੰ ਪਤਾ ਹੀ ਨਹੀਂ ਵੀ ਕਿੱਦਾਂ ਕਿੱਦਾਂ ਨਹੀਂ, ਕਿੱਦਾਂ ਰੁਪਈਏ ਆਉਂਦੇ, ਕਿੱਦਾਂ ਨਹੀਂ ਹੁੰਦੇ।
ਅੱਜ ਕਿੰਨੇ ਪੈਸੇ ਕਮਾਏ ਸਵੇਰ ਦੇ?
ਅੱਜ ਹਲੇ ਬਾਬਾ ਜੀ ਮੈਂ 300 ਰੁਪਏ ਕਮਾਇਆ ਜੀ।
ਧੰਨ ਗੁਰੂ ਰਾਮਦਾਸ।
ਉਹ ਉੱਥੇ ਮੈਂ ਚਾਹ ਪੀਣ ਤੇ ਉੱਥੇ ਹੀ ਮੈਨੂੰ ਉਹਨਾਂ ਨੇ।
ਤੇ ਰੋਟੀ? ਰੋਟੀ ਪਾਣੀ ਫਿਰ ਇੱਥੇ ਹੀ ਖਾਂਦੇ, ਬਾਹਰ ਹੀ ਖਾਂਦੇ, ਲੰਗਰ ਪਾਣੀ ਕਿਤੇ?
ਬਾਹਰ ਰੋਟੀ ਲਿਆਂਦੀ, ਪਰ ਮੌਕਾ ਨਹੀਂ ਮਿਲਿਆ ਤੇ ਖਾਣ ਦਾ ਜੀ।
ਅੱਛਾ, ਰੋਟੀ ਲੈ ਕੇ ਆਏ, ਇੱਕ ਮੌਕਾ ਨਹੀਂ ਮਿਲਿਆ ਖਾਣ ਦਾ। ਹੁਣ ਤਾਂ 1:30, 2 ਵੱਜਣ ਦੇ ਆ। ਅੱਛਾ, ਇੱਧਰ ਹੀ ਘੁੰਮਦੇ ਪਏ ਹੋ ਉਦੋਂ ਦੇ, ਤੇ ਰੋਟੀ ਨਾਲ ਲੈ ਕੇ ਆਂਦੇ ਆਪਣੀ?
ਹਾਂਜੀ।
ਅੱਛਾ, ਤੇ ਰੋਟੀ ਨਹੀਂ ਖਾਧੀ ਅਜੇ ਤੱਕ। 2 ਤੇ ਵੱਜ ਗਏ ਆ, 2:15 ਹੁੰਦੇ ਹੋਣੇ ਆ। ਧੰਨ ਗੁਰੂ ਰਾਮਦਾਸ। ਆ ਜਾ, 2 ਮਿੰਟ ਬਹਿ ਜਾ, ਤੇਰੇ ਨਾਲ ਗੱਪਸ਼ਪ ਮਾਰੀਏ, ਆ ਜਾ। ਧੰਨ ਗੁਰੂ ਰਾਮਦਾਸ। ਆ ਜਾ, ਆ ਜਾ।
ਬਾਬਾ ਜੀ, ਕਿੱਥੇ ਕਿਸਮਤ ਚ ਇਹੋ ਜਿਹੀਆਂ ਚੀਜ਼ਾਂ।
ਨਹੀਂ, ਕਦੀ ਕਿਸੇ ਨੇ ਬਿਠਾਇਆ ਨਹੀਂ ਇਸ ਤਰ੍ਹਾਂ ਰੋਕ ਕੇ?
ਬਾਬਾ ਜੀ।
ਕਿੱਥੇ ਜਾਣਾ, ਜਾਣਾ ਕਿੱਥੇ ਤੂੰ ਹੁਣ ਅੱਗੇ?
ਤੁਹਾਡੇ ਵਰਗਾ ਮਿੱਤਰ ਪਿਆਰਾ ਹੋਵੇ ਤੇ ਫੇਰ ਤੇ ਬਿਠਾ ਹੀ ਦਿੰਦਾ ਜੀ।
ਤੂੰ ਜਾਣਾ ਕਿੱਥੇ ਅੱਗੇ ਹੁਣ?
ਮੈਂ ਅੱਗੇ ਵੱਲੇ ਜਾਣਾ ਸੀ।
ਵੱਲੇ ਪਿੰਡ?
ਨਹੀਂ, ਵੱਲੇ ਪਿੰਡ ਜਾਣਾ ਜੀ, ਮੈਂ ਤੇ ਵੈਸੇ ਵੀ ਲੇਟ ਹੋ ਗਿਆ ਮੈਂ।
ਅੱਛਾ।
ਤੇ ਮੁੜਨ ਦਾ ਵੀ ਮੁੜ ਕੇ ਸਰਮੱਥਾ ਔਖੀ ਹੋ ਜਾਂਦੀ ਮੁੜ ਕੇ।
ਅੱਛਾ।
ਹਾਂਜੀ।
ਧੰਨ ਗੁਰੂ ਰਾਮਦਾਸ ਜੀ। ਠੀਕ ਆ, ਠੀਕ ਆ। ਤੇ ਜੇ ਰਾਜੇ ਤੈਨੂੰ ਰੇਹੜੀ ਲਿਆ ਦਈਏ, ਉਹਦੇ ਨਾਲ ਤੇਰਾ ਸੌਖਾ ਹੋਊਗਾ ਕੋਈ?
ਬਾਬਾ ਜੀ, ਰੇਹੜੀ ਨਾਲ? ਹੋ ਸਕਦਾ ਜੀ, ਹਾਂਜੀ।
ਰੇਹੜੀ ਨਾਲ ਏਦਾਂ ਨਾ ਕਿ ਮੰਨ ਲਾ ਤੂੰ ਆਹ ਸਮਾਨ ਤੇ ਜਿਹੜਾ ਤੂੰ ਰੱਖਿਆ ਹੀ ਰੱਖਿਆ ਵਾ।
ਹਾਂਜੀ, ਹਾਂਜੀ।
ਆਹ ਜਿਹੜੇ ਤੂੰ ਹੋਰ ਕੀ ਨਾਲ ਰੱਖੇ ਆ?
ਹੋਰ ਖਿਡੌਣੇ ਵੀ ਆ ਨਾਲ।
ਖਿਡੌਣੇ ਆ।
ਪਾਣੀ ਇਹਦਾ ਵਿੱਚ ਦੇ ਬੋਤਲ।
ਖਿਡੌਣੇ ਹੋ ਗਏ, ਖਿਡੌਣੇ ਤੂੰ ਵੇਚ ਸਕਦਾ ਹੈਗਾ।
ਹਾਂਜੀ, ਹਾਂਜੀ।
ਰੇਹੜੀ ਦੇ ਪਿੱਛੇ ਰੱਖ ਕੇ।
ਹਾਂਜੀ।
ਸੂਟ ਵਗੈਰਾ ਤੂੰ ਵੇਚ ਸਕਦਾ ਹੈਗਾ, ਹਨਾ?
ਸਮਾਨ ਥੋੜ੍ਹਾ ਫਿਰ ਲਈਦਾ ਪਿਆ ਕਿਸੇ ਵੀ ਮੋਢੇ ਤੇ ਔਖਾ ਜੀ।
ਅੱਛਾ, ਮੋਢੇ ਤੇ ਭਾਰ ਵੀ ਹੋ ਜਾਂਦਾ, ਹਨਾ?
ਮੋਢੇ ਤੇ ਭਾਰ।
ਟੋਪੀਆਂ ਵੇਚਦੇ ਉਧਰ ਹੈ ਆੜੀਆਂ।
ਹਾਂਜੀ, ਹਾਂਜੀ।
ਠੀਕ ਆ।
ਇਹ ਆਪਾਂ ਨੂੰ ਮਿਲ ਜਾਂਦੀ ਜੀ, 60 ਕੁ ਰੁਪਏ ਦੀ ਮਿਲਦੀ ਜੀ।
ਅੱਛਾ, 60 ਰੁਪਏ ਦੀ।
ਹਾਂਜੀ, ਤੇ ਆਪਾਂ ਅਗਾੜੀ ਫਿਰ ਮਤਲਬ 70 ਰੁਪਏ ਵੀ ਲਾ ਦਈਦੇ ਕਿਸੇ ਵੇਲੇ। ਅੱਛਾ, ਪੂਰੇ ਪੂਰੇ ਪੈਸੇ ਵੀ ਕਿਸੇ ਵੇਲੇ ਦੇਈ ਦੇ ਆ।
ਅੱਛਾ ਜੀ।
ਜੋ ਵੇਖਣਾ ਹੋਵੇ ਵੀ ਘਰ ਦਾ ਖੰਡ ਮਿੱਠਾ ਲਿਆਉਣਾ ਵਾ, ਹਾਂ। ਪੂਰੇ ਪੂਰੇ ਪੈਸੇ ਵੀ ਦੇਈ ਦੇ।
ਪੂਰੇ ਪੂਰੇ ਪੈਸੇ ਦੇ ਦਿੰਦੇ ਹੋ। ਠੀਕ ਆ। ਰੇਹੜੀ ਲਈ ਨਹੀਂ ਗਈ ਜਾਂ ਕਿੱਦਾਂ ਵਾ?
ਨਹੀਂ, ਲਈ ਨਹੀਂ ਗਈ।
ਲਈ ਨਹੀਂ ਅੱਛਾ, ਉਹ ਠੀਕ ਨਹੀਂ ਹੋਣੇ।
ਘਰਦਿਆਂ ਤੇ ਸਾਰਾ ਪੈਸਾ ਲੱਗੀ ਜਾਂਦਾ ਜੀ। ਹਾਂਜੀ।
ਕਾਹਦੇ ਨਾਲ ਲੈ ਕੇ ਆਇਆ ਰੋਟੀ ਅੱਜ? ਕਾਹਦੇ ਨਾਲ ਲੈ ਆਇਆ? ਹੈਂ? ਕਾਹਦੇ ਨਾਲ ਲੈ ਆਇਆ? ਦੱਸਦਾ ਨਹੀਂ ਪਿਆ। ਧੰਨ ਗੁਰੂ ਰਾਮਦਾਸ ਜੀ। ਅੱਛਾ, ਇੱਥੇ ਪਾਈ ਹੋਈ ਹੈ, ਉਹ ਵੀ ਨਾਲ ਹੀ ਪਾ ਦੇਣਾ।
ਹਾਂਜੀ, ਬਚਾਉਣੀ ਪੈਂਦੀ ਸੀ, ਕੱਪੜੇ ਬਚਾਉਣੇ ਪੈਂਦੇ, ਵੇਖੀ ਦਾ ਵੀ ਕੱਪੜੇ ਨਾਲ ਕਿਤੇ ਲੱਗ ਨਾ ਜਾਵੇ ਕਿਤੇ।
ਅੱਛਾ ਜੀ।
ਅਚਾਰ ਵਗੈਰਾ ਲੱਗ ਜਾਂਦਾ ਕਿਸੇ ਵੇਲੇ ਮੁੜ ਕੇ।
ਕਾਹਦੇ ਨਾਲ ਲਿਆਇਆ ਰੋਟੀ ਅੱਜ? ਹੈਂ? ਰੋਣਾ ਕਾਹਤੋਂ ਪਿਆ?
ਕਾਹਤੋਂ ਰੋਂਦੇ ਆ ਯਾਰ? ਕਾਹਦੇ ਨਾਲ ਲਿਆ ਰੋਟੀ? ਸਬਜ਼ੀ ਆ ਸੁੱਕੀ? ਹਾਂ।
ਬਾਬਾ ਜੀ, ਅਚਾਰ ਨਾਲ।
ਅਚਾਰ ਨਾਲ ਤੇ ਲੈ, ਅਚਾਰ ਤੇ ਸਾਨੂੰ ਕੀ ਕਹਿੰਦੇ ਪਸੰਦ ਹੀ ਬੜਾ ਤੇ। ਲਿਆ ਖੋਲ ਮੰਮਾ, ਮੈਂ ਵੀ ਨਹੀਂ ਖਾਧੀ ਰੋਟੀ। ਮੈਂ ਤੇ ਮੇਰੀ ਅੱਗੇ ਮਾਤਾ ਕਿਤੇ ਬਾਹਰ ਗਈ ਆ ਤੇ ਬਾਹਰ ਦਾ ਮੈਂ ਖਾਂਦਾ ਨਹੀਂਗਾ। ਨਹੀਂ, ਨਹੀਂ, ਰੋਣਾ, ਰੋਣਾ ਰਾਜੇ, ਰੋਟੀ ਤੇ ਉਹ ਤੇਰੇ ਘਰ ਦੀ ਵੀ ਇਹੀ ਆ ਤੇ ਸਾਡੇ ਘਰ ਦੀ ਵੀ ਇਹੀ ਆ ਤੇ ਗੁਰੂ ਰਾਮਦਾਸ ਦੇ ਘਰ ਦੀ ਵੀ ਇਹੀ ਆ। ਠੀਕ ਆ?
ਬਾਬਾ ਜੀ, ਰਾਤ ਦੇ ਪ੍ਰਸ਼ਾਦੇ ਆ ਜੀ।
ਰਾਤ ਦੇ ਆ? ਰਾਤ ਦੇ ਆ?
ਹਾਂਜੀ।
ਤੇ ਸਵੇਰੇ ਨਹੀਂ ਕੀਤੀ ਤਿਆਰ?
ਬਾਬਾ ਜੀ, ਘਰ ਦੇ ਪਕਾ ਨਹੀਂ ਸਕਦੇ ਰੋਟੀ।
ਅੱਛਾ, ਘਰ ਦੇ ਕੀ ਮੰਜੇ ਤੇ ਆ?
ਮੰਜੇ ਤੇ ਆ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਛਾ, ਤੇ ਇਹ ਤੂੰ ਬਣਾਈ ਸੀ ਰਾਤੀ?
ਮੇਰੇ ਬੇਟੇ ਨੇ ਤੇ ਮੈਂ ਬਣਾਈ ਰੋਟੀ।
ਰਾਤ ਦੀ ਆ? ਧੰਨ ਗੁਰੂ ਰਾਮਦਾਸ। ਤੇ ਰਾਤ ਦੀ ਤੂੰ ਲੈ ਕੇ ਆ ਗਿਆ ਵਾ? ਵਾਹਿਗੁਰੂ, ਵਾਹਿਗੁਰੂ।
ਬਾਬਾ ਜੀ, ਬਾਬੇ ਦਾ ਨਾਂ ਲੈ ਕੇ ਛਕ ਲਈਦਾ, ਕਿਤੇ ਵੀ ਉਹਦਾ ਦਿੱਤਾ ਹੈ, ਸਭ ਕੁਛ ਵਧੀਆ ਜੀ।
ਅੱਛਾ।
ਪਰ ਤੁਹਾਡੇ ਛਕਣ ਵਾਲੀ ਬਾਬਾ ਜੀ ਕਿੱਥੇ ਰੋਟੀ ਹੈ?
ਹੈਂ?
ਤੁਹਾਡੇ ਛਕਣ ਵਾਲੀ ਕਿੱਥੇ ਰੋਟੀ ਹੈ? ਤੇ ਗਰੀਬਾਂ ਦੀ ਰੋਟੀ ਹੈ।
ਓ ਫਿਰ ਕੀ ਹੈ ਸ਼ਰੀ? ਕੋਈ ਗੱਲ ਨਹੀਂ। ਅਚਾਰ ਕਿੱਥੇ ਰੱਖਿਆ ਜੀ? ਅਚਾਰ?
ਜੀ ਬਾਬਾ ਜੀ।
ਨਿੰਬੂ ਦਾ ਅਚਾਰ ਆ। ਫੜ ਤੂੰ ਵੀ ਛਕ ਫੜ। ਇੱਕ ਲੈ ਲਾ ਤੂੰ ਵੀ। ਮੈਂ ਵੀ ਲੈ ਲੈਣਾ ਇੱਕ, ਠੀਕ ਆ? ਉਹ ਵੀ ਥੋੜ੍ਹੀ ਖਾ ਲਈਏ। ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਬਾਹਰ ਦੀ ਖਾਣ ਨੂੰ। ਠੀਕ ਆ? ਮੈਨੂੰ ਬਾਹਰ ਦੀ ਖਾਣ ਨੂੰ ਮਨ੍ਹਾ ਕੀਤਾ। ਲੈ ਲੈ ਇੱਕ ਚੱਕ, ਚੱਕ ਤੂੰ ਵੀ। ਚੱਕ ਅਚਾਰ। ਇਹਦੇ ਅਚਾਰ ਨਾਲ ਤੇ ਬਹੁਤ ਬਹੁਤ ਵਧੀਆ ਹੋ ਜਾਂਦੀ ਆ। ਕੋਈ ਨੀ, ਉਹ ਇਦਾਂ ਹੀ ਕਰ ਲਈ ਮੈਂ, ਲਾ ਕੇ ਖਾਓ ਤੁਸੀਂ।
ਲੈ ਲਓ ਬਾਬਾ ਜੀ।
ਨਹੀਂ, ਬਸ, ਬਸ, ਓਕੇ, ਓਕੇ, ਖਾਓ ਤੁਸੀਂ। ਛਕੋ ਤੁਸੀਂ। ਤੇ ਰਾਤ ਦੀ ਮਤਲਬ ਇਦਾਂ ਹੀ ਖਾਂਦੇ ਫਿਰ, ਹੂੰ?
ਹਾਂਜੀ ਬਾਬਾ ਜੀ।
ਧੰਨ ਗੁਰੂ ਰਾਮਦਾਸ। ਵਾਹਿਗੁਰੂ। ਤੇ ਵਹੁਟੀ ਨੂੰ ਕੀ ਹੋਇਆ, ਕੀ ਹੈ ਵਹੁਟੀ ਨੂੰ?
ਉਹਨੇ ਦਿਲ ਦੀ ਪ੍ਰੋਬਲਮ ਬਾਬਾ ਜੀ।
ਹਾਰਟ ਦੀ?
ਹਾਂਜੀ।
ਠੀਕ ਆ।
ਚੰਡੀਗੜ੍ਹ ਵਾਲਿਆਂ ਨੇ 5 ਲੱਖ ਰੁਪਏ ਮੰਗਿਆ ਸੀ।
ਇੱਕ ਗੱਲ ਦਾ ਜਵਾਬ ਦਿਓ।
ਹਾਂਜੀ।
ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਤੇ ਕਿੰਨਾ ਕੁ ਵਿਸ਼ਵਾਸ ਹੈ?
ਰੀਣੀ ਰੀਣੀ ਉਹਨਾਂ ਦਾ।
ਤੁਹਾਨੂੰ ਕੀ ਲੱਗਦਾ ਉਹ ਹੈਗੇ ਆ? ਇਹ ਦੁੱਖ ਤੁਹਾਨੂੰ ਹੈਗੇ ਆ, ਤੁਹਾਨੂੰ ਕੀ ਲੱਗਦਾ ਨਹੀਂ ਕਿ ਮਹਾਰਾਜ ਨੇ ਤੁਹਾਨੂੰ ਦੁੱਖ ਜ਼ਿਆਦਾ ਦੇ ਦਿੱਤੇ ਆ?
ਨਹੀਂ ਜੀ, ਮਹਾਰਾਜ ਦੇ ਨਹੀਂ ਦੋਸ਼ ਦੇਵਾਂਗੇ। ਸਾਡੀ ਕੋਈ ਆਪਣੀ ਕੁਤਾਹੀ ਹੋਊਗੀ ਜੀ।
ਤੁਹਾਡੀ ਆਪਣੀ ਕੁਤਾਹੀ ਆ।
ਸਾਡੀ ਆਪਣੀ ਕੋਈ ਕੁਤਾਹੀ ਹੋਊਗੀ।
ਅੱਛਾ ਖਾਲਸਾ ਜੀ।
ਗੁਰੂ ਰਾਮਦਾਸ ਨੂੰ ਅਸੀਂ ਦੋਸ਼ ਨਹੀਂ ਦੇ ਸਕਦੇ।
ਏਦਾਂ ਪਹਿਲੀ ਚੀਜ਼ ਕਿ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡੀ ਖਾਧੀ ਹੈ ਰੋਟੀ, ਠੀਕ ਹੈ ਜੀ। ਇਹਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਤੁਹਾਡੀ ਕਿਰਤ ਦੀ ਰੋਟੀ ਹੈ, ਠੀਕ ਹੈ।
ਮਹਾਰਾਜ ਜੀ।
ਸ਼ੁਕਰਾਨਾ ਤੁਹਾਡਾ, ਤੁਸੀਂ ਸਾਨੂੰ ਰੋਟੀ ਖਵਾਈ ਆਪਣੇ ਘਰ ਦੀ, ਠੀਕ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਰਾਤ ਦੀ ਹੈ ਜਾਂ ਸਵੇਰ ਦੀ ਹੈ, ਸਾਨੂੰ ਕੋਈ ਇਹਦੇ ਨਾਲ ਗਿਲਾ ਸ਼ਿਕਵਾ ਨਹੀਂ। ਰੋਟੀ ਇਹ ਤੁਹਾਡੇ ਘਰ ਦੀ, ਸਾਡੇ ਘਰ ਦੀ ਤੇ ਗੁਰੂ ਰਾਮਦਾਸ ਦੇ ਘਰ ਦੀ ਇੱਕ ਬਰਾਬਰ ਹੈ, ਠੀਕ ਹੈ। ਜੋ ਸਵਾਦ ਇਹਦਾ ਸੀ ਉਹ ਕਿਤੇ ਨਹੀਂ ਮਿਲਦਾ। ਤੇ ਬਾਕੀ ਰਹਿ ਗਈ ਤੁਹਾਡੇ ਘਰ ਦੀ ਮੈਂ ਰੋਟੀ ਖਾਧੀ ਹੈ, ਮੈਂ ਤੁਹਾਡੀ ਰੇਹੜੀ ਦਾ ਜਿਹੜਾ ਕਾਰਜ ਹੈ ਉਹ ਮੈਂ ਕਰਨਾ ਚਾਹੁੰਦਾ, ਠੀਕ ਹੈ। ਮੇਰਾ ਨਾਂ ਹੈਗਾ ਨਿਰਵੈਰ ਸਿੰਘ, ਠੀਕ ਹੈ। ਤੁਸੀਂ ਕੰਮ ਕਰੋ ਪਿਆਰਿਓ। ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ ਰੋਜ਼?
ਮੰਨ ਲਓ ਬਾਬਾ ਜੀ, 300 ਦੇ ਕਰੀਬ ਮੈਨੂੰ ਬਚਤ ਹੋ ਜਾਂਦੀ।
300 ਰੁਪਏ ਦੇ ਕਰੀਬ ਤੁਹਾਨੂੰ ਬਚਤ ਹੋ ਜਾਂਦੀ ਹੈ।
ਬਾਕੀ ਡਾਕਟਰ ਲੈ ਜਾਂਦਾ ਜੀ ਉੱਥੋਂ, ਫਿਰ।
ਅੱਛਾ ਜੀ।
ਰੋਟੀ ਪਾਣੀ।
ਆਹ ਫੜੋ। ਤੇ ਪਿਆਰਿਓ, ਆਹ ਫੜੋ, ਇਹ ਰੁਪਈਆ 500 ਆ। ਆਹ ਰੱਖੋ, ਮੇਰੀ ਹੁਣ ਬੇਨਤੀ ਸੁਣੋ। ਆਹ ਰੁਪਈਆ 500 ਆ, ਠੀਕ ਹੈ? ਇਹਨੂੰ ਤੁਸੀਂ ਰੱਖੋ ਤੇ ਆਹ ਸੁਣ ਲਓ, ਤੁਹਾਡੀ ਦਿਹਾੜੀ ਆ ਗਈ 500।
ਵਾਹਿਗੁਰੂ।
ਤੁਸੀਂ ਕੁਛ ਨਹੀਂ ਵੇਚਿਆ, ਤੁਹਾਨੂੰ 500 ਮਿਲ ਗਿਆ, ਠੀਕ ਹੈ?
ਵਾਹਿਗੁਰੂ ਜੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਦੇ ਦਿੱਤਾ। ਹੁਣ ਤੁਸੀਂ ਇੱਥੋਂ ਨਾ ਕੰਮ ਕਰੋ, ਇੱਥੋਂ ਚਲੇ ਜਾਓ ਜੇਸੀ ਰਿਕਸ਼ਾ, ਖਜ਼ਾਨਾ ਗੇਟ, ਜੇਸੀ ਰਿਕਸ਼ੇ ਵਾਲੇ, ਨਾਈ ਵਾਲਾ ਮੋੜ ਆ ਉੱਥੇ ਇੱਕ।
ਜੀ, ਜੀ, ਜੀ।
ਉੱਥੇ ਜਾ ਕੇ ਜੇਸੀ ਰਿਕਸ਼ੇ ਵਾਲੇ ਕੋਲ ਜਾ ਕੇ ਕਹਿ ਦਿਓ ਨਿਰਵੈਰ ਸਿੰਘ ਨੇ ਭੇਜਿਆ। ਉੱਥੇ ਜਾ ਕੇ ਬੈਠੋ, ਮੈਂ ਕੋਈ 3 ਕੁ ਵਜੇ ਨਾਲ ਉੱਥੇ ਮੈਂ ਆਣਾ ਵਾ, 2:30, 3 ਵਜੇ ਨਾਲ।
ਠੀਕ ਹੈ ਜੀ।
ਪਹੁੰਚ ਜਾਓ। ਹਾਂ, ਮੈਂ ਹੁਣੇ ਅੱਗੇ ਕੰਮ ਚੱਲਿਆ, ਉੱਥੋਂ ਮੈਂ ਵਾਪਸੀ ਆ ਕੇ ਫਿਰ ਮੈਂ ਤੁਹਾਨੂੰ ਆ ਕੇ ਮਿਲਦਾ, ਫਿਰ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ।
ਬਾਬਾ ਜੀ, ਕਿੱਥੇ ਦੇਣ ਦੇਵਾਂਗੇ ਤੁਹਾਡਾ ਜੀ?
ਦੇਣ ਗੁਰੂ ਰਾਮਦਾਸ ਪਾਤਸ਼ਾਹ ਦਾ, ਸਾਡਾ ਕੋਈ ਦੇਣ ਨਹੀਂ ਵੀਰੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬੀ ਭੈਣ ਭਰਾ ਅੱਗੇ ਆਉਣ, ਵਧਣ। ਤੂੰ ਆਹ ਜਿਹੜਾ ਭਾਰ ਇੱਕ ਚੱਕੀ ਫਿਰਦਾ ਇੱਕ ਬਾਂਹ ਦੇ ਨਾਲ, ਤੇਰੀ ਧੌਣ ਤੇ ਜ਼ੋਰ ਪੈਂਦਾ ਹਨਾ। ਮੈਂ ਤੈਨੂੰ ਪਿੱਛੇ ਵੀ ਦੇਖਦਾ ਆ ਰਿਹਾ ਸੀ, ਤੂੰ ਜਗ੍ਹਾ ਤੇ ਬੈਠ ਬੈਠ ਕੇ ਆ ਰਿਹਾ ਸੀ। ਕੋਈ ਨਹੀਂ, ਤੂੰ ਮੇਰਾ ਭਰਾ, ਤੂੰ ਕੰਮ ਕਰ, ਹੁਣ ਤੂੰ ਕਿਤੇ ਨਹੀਂ ਜਾਣਾ, ਹੁਣ ਤੂੰ ਉੱਥੋਂ ਵਾਪਸ ਹੋ ਜਾ, ਹੁਣ ਤੂੰ ਵੱਲੇ ਨਾ ਜਾ। ਤੂੰ ਇੱਥੋਂ ਹੁਣ ਤੂੰ ਵਾਪਸ ਹੋ ਜਾ, ਸਿੱਧਾ ਜੇਸੀ ਵਾਲੇ ਕੋਲ ਜਾ, ਉੱਥੇ ਤੈਨੂੰ ਰਿਕਸ਼ਾ ਲੈ ਦਿੰਦੇ ਆ ਤੇ ਫਿਰ ਤੂੰ ਨਾ ਰਿਕਸ਼ੇ ਤੇ ਸਮਾਨ ਵੇਚੀਂ, ਠੀਕ ਹੈ ਬਾਈ?
ਨਾਈਆਂ ਵਾਲੇ।
ਨਾਈਆਂ ਵਾਲਾ ਮੋੜ।
ਨਾਈਆਂ ਵਾਲਾ।
ਬੱਕਰ ਮੰਡੀ ਵਾਲੀ ਸਾਈਡ ਤੇ ਕਿਸੇ ਨੂੰ ਜਾ ਕੇ ਪੁੱਛ ਲਈਂ।
ਠੀਕ ਹੈ ਜੀ।
ਠੀਕ ਹੈ, ਉੱਥੇ ਜਾ ਕੇ ਜੇਸੀ ਵਾਲੇ ਹੈਗੇ ਆ, ਜੇਸੀ ਰਿਕਸ਼ਾ।
ਜੇਸੀ ਰਿਕਸ਼ਾ।
ਹਾਂ, ਮੇਰੇ ਕੋਲ ਕਾਰਡ ਪਤਾ ਨਹੀਂ ਹੁਣ ਉਹਨਾਂ ਦਾ ਹੋਣਾ ਕਿ ਨਹੀਂ ਹੋਣਾ। ਮੈਂ ਦੇਖਦਾ ਜੇ ਮੇਰੇ ਕੋਲ ਕਾਰਡ ਹੋਇਆ ਤੇ। ਨਹੀਂ ਯਾਰ, ਕਾਰਡ ਨਹੀਂ ਹੈਗਾ ਮੇਰੇ ਕੋਲ ਉਹਨਾਂ ਦਾ। ਕਿਸੇ ਨੂੰ ਤੂੰ ਪੁੱਛ ਲਈਂ ਉੱਥੇ, ਠੀਕ ਹੈ? ਕਿ ਤੈਨੂੰ ਇਹ ਨਾ ਫੀਲ ਹੋਵੇ ਮੈਂ ਤੈਨੂੰ 500 ਰੁਪਇਆ ਦਿੱਤਾ, ਉਹ ਮੈਂ ਤੈਨੂੰ ਦਾਨ ਕੀਤਾ, ਠੀਕ ਹੈ? ਉਹਦੇ ਬਦਲੇ ਇੱਕ ਆਹ ਮੈਨੂੰ ਬਾਜਾ ਜਿਹਾ ਦੇ ਦੇ, ਮੇਰਾ ਤੇ ਮੁੰਡਾ ਵੀ ਖੁਸ਼ ਹੋ ਜਾਊਗਾ।
ਮਹਾਰਾਜ ਜੀ, ਬਾਜਾ ਤੇ 20 ਰੁਪਏ ਦਾ ਜੀ।
ਨਹੀਂ, ਫਿਰ ਕੀ ਹੋਇਆ 20 ਰੁਪਏ ਦਾ, ਸਾਡੇ ਲਈ ਉਹ ਇੰਨੇ ਦਾ ਹੀ ਹੈ ਜਿੰਨੇ ਦਾ ਤੈਨੂੰ ਮੈਂ ਦਿੱਤੇ ਆ, ਠੀਕ ਹੈ ਨਾ? ਆਹ ਪਿੱਛੇ ਇਹ ਤਾਂ ਲਿਆ ਕਿ ਤੈਨੂੰ ਫੀਲ ਨਾ ਹੋਵੇ ਕਿ ਮੈਂ ਤੈਨੂੰ ਦਾਨ ਕੀਤਾ ਜਾਂ ਕਿੱਦਾਂ। ਅੱਛਾ, ਤੇ ਵੱਜਦਾ ਵੀ ਆ? ਵਜਾ ਕੇ ਵੇਖਾਂ। ਬੜਾ ਵਧੀਆ ਵੱਜਦਾ ਯਾਰ, ਇਹ ਤਾਂ ਬੜੀ ਵਧੀਆ ਚੀਜ਼ ਆ। ਚੱਲ ਮੇਰਾ ਭਰਾ ਨਾ।
ਪਿਆਰੋ, ਅਸੀਂ ਨਿਆਣਿਆਂ ਨੂੰ ਖੁਸ਼ ਕਰਕੇ ਤੇ ਅਸੀਂ ਆਪਣੇ ਢਿੱਡ ਦੇ।
ਨਹੀਂ, ਨਹੀਂ, ਮੇਰਾ ਭਰਾ, ਤੂੰ ਨਾ ਹੁਣ ਤੂੰ ਉੱਥੇ ਚਲਾ ਜਾ, ਠੀਕ ਹੈ? ਨਾਈਆਂ ਵਾਲੇ ਮੋੜ ਤੇ ਉੱਥੇ ਜਾ ਕੇ ਮੈਂ ਤੈਨੂੰ ਮਿਲਦਾ, 2 ਕੁ ਵਜੇ ਆਊਂਗਾ ਮੈਂ। ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਆਹ ਪ੍ਰਸਾਦੇ ਦੇ ਲਈ, ਠੀਕ ਹੈ?
ਮਹਾਰਾਜ ਜੀ, ਗੁਰੂ ਰਾਮਦਾਸ ਦਾ।
ਹਾਂ, ਸ਼ੁਕਰਾਨਾ।
ਅਸੀਂ ਕਦੇ ਇੰਨੇ ਜੋਗੇ ਕਿੱਥੇ।
ਨਹੀਂ, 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 ਨਹੀਂ ਪਿਆਰਿਓ, ਧੰਨਵਾਦ ਤੁਹਾਡਾ। ਤੂੰ ਹੁਣ ਪਹੁੰਚ ਜਾਈਂ ਮੇਰਾ ਭਰਾ ਉੱਥੇ, ਠੀਕ ਹੈ?
ਠੀਕ ਹੈ ਜੀ।
ਇੱਥੋਂ ਹੁਣ ਤੂੰ ਵਾਪਸ ਚਲਾ ਜਾ ਹੁਣ ਤੂੰ।
ਕੀ ਦੁਬਾਰਾ ਦੱਸਿਓ?
ਜੇਸੀ ਰਿਕਸ਼ੇ ਵਾਲੇ।
ਜੇਸੀ ਰਿਕਸ਼ੇ ਵਾਲੇ।
ਮੈਂ ਤੈਨੂੰ ਲਿਖ ਕੇ ਦੇਵਾਂ ਨਹੀਂ ਤੇ।
ਲਿਖ ਦਿਓ ਮਹਾਰਾਜ।
ਐਵੇਂ।
ਠੀਕ ਹੈ ਜੀ।
ਪਹੁੰਚ ਜਾ, ਮੈਂ 2 ਵਜੇ ਤੱਕ ਆ ਜਾਣਾ ਉੱਥੇ, ਠੀਕ ਹੈ? ਫਿਰ ਤੈਨੂੰ ਰੇਹੜੀ ਲੈ ਕੇ ਦਿੰਦੇ ਆ, ਉਹਦੇ ਨਾਲ ਤੇਰਾ ਭਾਰ ਹਲਕਾ ਹੋ ਜਾਊਗਾ, ਠੀਕ ਹੈ? ਚੱਲ ਮੇਰਾ ਭਰਾ, ਮਾਰ ਦੇ ਗੇਟ, ਮੈਂ ਫਿਰ ਜਾਵਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ। ਚੰਗਾ ਰਾਜਾ, ਓਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਐਵੇਂ।
ਠੀਕ ਹੈ ਜੀ।
ਪਹੁੰਚ ਜਾ, ਮੈਂ 2 ਵਜੇ ਤੱਕ ਆ ਜਾਣਾ ਉੱਥੇ, ਠੀਕ ਹੈ? ਫਿਰ ਤੈਨੂੰ ਰੇਹੜੀ ਲੈ ਕੇ ਦਿੰਦੇ ਆ, ਉਹਦੇ ਨਾਲ ਤੇਰਾ ਭਾਰ ਹਲਕਾ ਹੋ ਜਾਊਗਾ, ਠੀਕ ਹੈ? ਚੱਲ ਮੇਰਾ ਭਰਾ, ਮਾਰ ਦੇ ਗੇਟ, ਮੈਂ ਫਿਰ ਜਾਵਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ। ਚੰਗਾ ਰਾਜਾ, ਓਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਮਾਫੀ ਚਾਹੁੰਦੇ ਸਿੰਘ ਸਾਹਿਬ, ਮੈਂ ਲੇਟ ਹੋ ਗਿਆ।
ਫੱਟੀ ਵੀ ਲਾਤੀ।
ਵਾਹ ਜੀ ਵਾਹ, ਕਿਆ ਬਾਤ ਹੈ, ਦੁਕਾਨ ਲੱਗੀ ਹੈ। ਵਾਹ ਜੀ ਵਾਹ, ਦੇਖ ਹਲਕਾ ਹੋ ਗਿਆ ਕੰਮ ਤੇਰਾ।
ਬਾਬਾ ਜੀ।
ਹੈਂ?
ਕੋਈ ਬਿਆਨ ਨਹੀਂ ਕਰ ਸਕਦੇ ਜੀ।
ਕੁਛ ਬਿਆਨ ਨਹੀਂ ਕਰ ਸਕਦਾ। ਕਿੱਥੇ ਤੇਰੇ ਮੋਢੇ ਤੇ ਭਾਰ ਸੀ।
ਇੰਨਾ ਖੁਸ਼ ਹਾਂ ਜੀ।
ਕਿੰਨੇ ਤੇਰੇ ਮੋਢੇ ਤੇ ਭਾਰ ਸੀ, ਭਾਰ ਤੇ ਵੰਡਿਆ ਗਿਆ ਸਾਰਾ ਅੱਜ। ਦੁਕਾਨ ਵੀ ਖੁੱਲ੍ਹੀ ਲੱਗ ਗਈ। ਵਾਹਿਗੁਰੂ।
ਵਸਿਆ ਰਾਮਦਾਸ।
ਨਹੀਂ, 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 ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਨੀ ਸੀ ਤੇਰੇ ਤੇ। ਤੂੰ ਯਾਦ ਕੀਤਾ ਮਹਾਰਾਜ ਨੂੰ। ਆਹ ਦੇਖ ਕਿੱਡਾ ਸੋਹਣਾ ਲੱਗ ਗਿਆ। ਹੁਣ ਜਿਹਨੇ ਵੀ ਕੁਛ ਖਰੀਦਣਾ ਹੋਊਗਾ, ਉਹ ਦੇਖ ਕੇ, ਕੋਈ ਖਿਡੌਣਾ ਖਰੀਦਣਾ ਦੇਖ ਕੇ ਕੁਛ ਵੀ ਖਰੀਦ ਸਕਦਾ।
ਤੇ ਮੈਂ ਆਣ ਕੇ ਫੋਨ।
ਵਾਹਿਗੁਰੂ, ਵਾਹਿਗੁਰੂ। ਬਹੁਤ ਸੋਹਣਾ ਹੋ ਗਿਆ ਰੇਹੜੀ ਦਾ ਵੀ ਤੇਰਾ ਰਾਜੇ, ਬਹੁਤ ਸੋਹਣਾ ਹੋ ਗਿਆ। ਮਨ ਖੁਸ਼ ਹੋ ਗਿਆ ਕਿ ਕਿੱਥੇ ਤੇਰੇ ਮੋਢੇ ਤੇ 10 ਕਿਲੋ ਦਾ ਭਾਰ ਸੀ, ਹੈਂ?
ਜ਼ਿਆਦਾ ਜੀ ਜ਼ਿਆਦਾ, ਇਹ ਤਾਂ ਥੋੜ੍ਹਾ ਜੀ ਹੁਣ ਤੇ।
ਹਾਂ।
ਕੀ ਕਹਿੰਦੇ, ਸਾਨੂੰ ਬੱਸ ਲੈ ਦਿੱਤੀ ਤੁਸੀਂ ਇੱਕ ਸਾਲ।
ਨਹੀਂ, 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 ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਖ ਕਿੱਡੀ ਕਿਰਪਾ ਕੀਤੀ, ਕਿੱਡੀ ਸੋਹਣੀ ਭਾਈ ਲੱਗੀ ਰੇਹੜੀ, ਹੈਂ?
ਮੈਂ ਕਿਹਾ ਤੈਨੂੰ ਗੁਰੂ ਰਾਮਦਾਸ ਨੇ ਰੇਹੜੀ ਨਹੀਂ, ਬੱਸ ਦੇ ਦਿੱਤੀ ਐ।
ਬੱਸ ਦੇ ਦਿੱਤੀ ਆ।
ਜਿੰਨਾ ਮਰਜ਼ੀ ਭਾਰ ਲੱਦ ਦੇ।
ਆਹੋ, ਤੇ ਇੱਥੇ ਢੋਆ ਢੋਆਈ ਦਾ ਕੰਮ, ਕੋਈ ਪਿੰਡ 'ਚ ਕਿਤੇ ਕਣਕ ਆਈ ਐ ਕਿਸੇ ਦੀ, ਉਹ ਵੀ ਤੂੰ ਕਰ ਸਕਦਾ, ਆਪਣਾ ਇਹ ਵੀ ਤੂੰ ਕੰਮ ਚਲਾ ਸਕਦਾ।
ਇਹੋ ਜਿਹੀ ਫੁਰਸਤ ਮਿਲਦੀ ਜੀ।
ਅੱਛਾ ਜੀ, ਇਹ ਵੀ ਕੰਮ ਵਧੀਆ, 400-500 ਤੇ ਬਚੂਗਾ।
ਜਿੱਦਾਂ ਪਿੰਡ ਦੇ ਵਿੱਚ
ਹੁਣ ਜ਼ਿਆਦਾ ਬਚੂ ਜੀ, ਕਿਉਂਕਿ ਇਹਦੇ 'ਚ ਹੋਰ ਮਾਲ ਆ ਜਾਣਾ ਜੀ।
ਇਹਦੇ 'ਚ ਹੋਰ ਵੀ ਮਾਲ ਆ ਜਾਣਾ, ਸੋਹਣਾ ਸੋਹਣਾ ਹੋ ਜਾਣਾ।
ਘਰੇ ਪਿਆ ਨਾ, ਹਾਂ। ਤੁਹਾਨੂੰ ਦੱਸੀ ਕਿ ਝੋਲੇ ਭਰੇ ਪਏ ਗਏ।
ਹਾਂ, ਅਸੀਂ ਇਹੀ ਚੀਜ਼ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਨਾ ਭਰਾ ਇੱਕ ਦੂਜੇ ਦੀ ਮਦਦ ਇਸ ਤਰ੍ਹਾਂ ਕਰਨ ਕਿ ਉਹਨਾਂ ਨੂੰ ਰੁਜ਼ਗਾਰ ਮਿਲੇ। ਕੱਲੀ ਲੰਗਰਾਂ ਦੀ ਮਦਦ ਨਹੀਂ, ਨਾਨਕ ਦੇ ਲੰਗਰ ਨੂੰ ਇਸ ਤਰ੍ਹਾਂ ਵੀ ਯੂਜ਼ ਆਪਾਂ ਕਰ ਸਕਦੇ ਹਾਂ। ਹੁਣ ਤੇਰੀ ਰੋਟੀ ਲੱਗ ਗਈ, ਉਸ ਤਰ੍ਹਾਂ ਤੇਰੇ ਕੋਲ ਲਿਆ ਨਹੀਂ ਸੀ ਜਾਣਾ ਵੀਰੇ, ਹਨਾ?
ਨਹੀਂ ਜੀ।
ਨਹੀਂ ਸੀ ਲਿਆ ਜਾਣਾ ਨਾ, ਪਰ ਅੱਜ ਤੇਰਾ ਭਾਰ ਵੀ ਹਲਕਾ ਹੋ ਗਿਆ ਤੇ ਮੋਢਿਆਂ ਤੋਂ। ਉਹ ਜਿਹੜਾ 10 ਕਿਲੋ ਤੂੰ ਮੋਢਿਆਂ ਪਾ ਕੇ ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਪਿਆਰਿਓ, ਇਹ ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇੱਥੇ ਭੇਜਿਆ, ਇਹ ਤੁਹਾਡੀ ਰੇਹੜੀ ਦੀ ਅਮਾਊਂਟ ਹੈ। ਇਹ ਤੁਸੀਂ ਸਿੰਘ ਸਾਹਿਬ ਨੂੰ ਦੇ ਦਿਓ, ਇਹਨਾਂ ਨੂੰ, ਭਾਈ ਸਾਹਿਬ ਉਹਨਾਂ ਨੂੰ, ਤਾਂ ਕਿ ਇਹ ਰੇਹੜੀ ਤੁਹਾਡੀ ਹੋ ਜਾਏ। ਅੱਜ ਤੋਂ ਬਾਅਦ ਇਹ ਰੇਹੜੀ ਤੁਹਾਡੀ ਜੇ, ਠੀਕ ਹੈ ਜੀ। ਹੁਣ ਆਹ ਜਿਹੜੀ ਬਾਂਹ ਤੇ ਭਾਰ ਜਿਹੜਾ ਪੈਣਾ ਸੀ ਨਾ, ਹੁਣ ਪਾ ਲਿਆ, ਬਹੁਤ ਪਾ ਲਿਆ, ਹੁਣ ਨਾ ਪਾਇਓ।
ਮਿੱਤਰ ਪਿਆਰੇ, ਤੁਸੀਂ ਚੁੱਕ ਲਿਆ ਭਾਰ।
ਨਹੀਂ, ਨਹੀਂ, ਤੁਹਾਡਾ ਭਾਰ ਚੁੱਕਿਆ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ। ਨਹੀਂ, ਨਹੀਂ, ਗੁਰੂ ਸਾਹਿਬ ਕਰਦੇ ਆ ਭਾਜੀ, ਗੁਰੂ ਸਾਹਿਬ ਕਰਦੇ ਆ, ਨਹੀਂ, ਗੁਰੂ ਸਾਹਿਬ ਕਰਦੇ ਆ, ਹੈਗੇ ਆ ਜੀ। ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਅੱਜ ਵੀ ਆਪਣੇ ਸਿੱਖਾਂ ਲਈ ਇਸ ਤਰ੍ਹਾਂ ਹੀ ਸਿੱਖਾਂ ਦੇ ਵਿੱਚ ਵਸਦੇ ਨੇ, ਘੁੰਮਦੇ ਨੇ, ਮਦਦ ਕਰਦੇ ਨੇ, ਪਰ ਸਿੱਖ ਉਹਨੂੰ ਯਾਦ ਕਰੇ, ਠੀਕ ਹੈ ਨਾ, ਸਿੱਖ ਉਹਨੂੰ ਯਾਦ ਕਰੇ।
ਇੱਕ ਨਾ ਆਪਾਂ ਜਾਪ ਕਰਨਾ, ਤੁਸੀਂ ਮੇਰੇ ਨਾਲ ਨਾਲ ਤੁਸੀਂ ਜਾਪ ਕਰਨਾ ਹੈਗਾ। ਅਸੀਂ ਬੋਲਣਾ ਹੈਗਾ ਸਵਾਸ ਸਵਾਸ, ਬੋਲੋ। ਸਵਾਸ ਸਵਾਸ ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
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 ਗੁਰੂ ਰਾਮਦਾਸ।
ਗੁਰੂ ਰਾਮਦਾਸ।
ਇਹ ਤੁਸੀਂ ਰੋਜ਼ ਜਾਪ ਕਰਨਾ, ਸਵੇਰੇ ਵੀ ਜਦੋਂ ਤੁਸੀਂ ਗੱਡੀ ਤੇ ਤੁਸੀਂ ਬਹਿਣਾ ਵਾ ਜਾਂ ਤੁਸੀਂ ਇਹਨੂੰ ਕੀਰਤ ਵਾਸਤੇ ਲੈ ਕੇ ਜਾਣਾ, ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ ਜੇ, ਠੀਕ ਹੈ? ਜਦੋਂ ਕੀਰਤ ਸ਼ੁਰੂ ਕਰਨੀ ਹੈ ਸਵੇਰੇ ਉੱਠਦੇ ਸਾਰ, ਠੀਕ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਨਗੇ, ਤੁਹਾਡੀ ਜਿਹੜੀ ਕਿਰਤ ਹੈ ਉਹਦੇ ਵਿੱਚ ਵਾਧੇ ਪੈਣਗੇ, ਠੀਕ ਹੈ ਜੀ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਤੁਹਾਡੇ ਅੰਗ ਸੰਗ ਹੈ, ਉਹਨੇ ਹੀ ਆਹ ਸਾਰਾ ਕੁਝ ਕੀਤਾ, ਮੈਂ ਕੁਝ ਨਹੀਂ ਕੀਤਾ ਹੈਗਾ, ਠੀਕ ਹੈ ਜੀ? ਇਹ ਸਾਰਾ ਕੁਝ ਕਰਨ ਵਾਲਾ ਕੌਣ ਹੈ?
ਧੰਨ ਹੈ ਜੀ, ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ। ਚਲੋ ਹੁਣ ਤੁਸੀਂ ਨਾ ਮਾੜਾ ਜਿਹਾ ਚਲਾ ਕੇ ਦੇਖ ਲਓ ਕਿਸ ਤਰ੍ਹਾਂ ਦੀ ਚੱਲਦੀ, ਕਿਸ ਤਰ੍ਹਾਂ ਚਲਾਓਗੇ। ਮੈਨੂੰ ਤੇ ਹੋਣ ਡਿਆ ਕਿ ਤੁਸੀਂ ਇੱਕ ਬਾਂਹ ਨਾਲ ਕਿਸ ਤਰ੍ਹਾਂ ਚਲਾਓਗੇ।
ਮਿੱਤਰ ਪਿਆਰਿਓ,
ਦਿਖਾਇਓ। ਹਾਂ, ਇੱਕ ਬਾਂਹ ਨਾਲ ਕਿਸ ਤਰ੍ਹਾਂ ਚਲਾ ਲੋਗੇ?
ਇੰਨਾ ਤਗੜਾ ਤੁਸੀਂ ਉਪਰਾਲਾ ਕਰਤਾ ਨਾ।
ਨਹੀਂ, ਮਾੜਾ ਜਿਹਾ ਚਲਾ ਕੇ।
ਤੇ ਗੁਰੂ ਰਾਮਦਾਸ ਨੇ ਚਲਾਉਂਦੇ ਰਹੇ ਜੀ, ਅਸੀਂ ਰਿਕਸ਼ਾ ਚਲਾਉਂਦੇ ਰਹੇ ਜੀ।
ਚਲੋ ਮਾੜਾ ਜਿਹਾ ਘੁਮਾ ਕੇ ਲਿਆਈਏ ਅਸੀਂ ਦੇਖੀਏ। ਧੰਨ ਗੁਰੂ ਰਾਮਦਾਸ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਵੀਰ ਦੀ ਇੱਕ ਬਾਂਹ ਨਹੀਂ ਹੈਗੀ ਤੇ ਮੋਢੇ ਦੇ ਉੱਤੇ ਬੈਗ ਰੱਖ ਕੇ ਵੀਰ ਨਾ ਗਲੀਆਂ 'ਚ, ਪਿੰਡਾਂ 'ਚ ਕੱਪੜੇ ਵੇਚਦਾ ਸੀ, ਨਾਲ ਖਿਡੌਣੇ ਵੇਚਦਾ ਸੀ ਤੇ ਹੁਣ ਵੀਰ ਨੂੰ ਰੇਹੜੀ ਮਿਲ ਗਈ ਆ। ਦੇਖੋ, ਇਸ ਤਰ੍ਹਾਂ ਦੇ ਲੰਗਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਣ ਲੱਗਣੇ ਚਾਹੀਦੇ ਆ, ਜਿਹਦੀ ਲੋੜ ਆ। ਆਪਣੇ ਨੂੰ ਰੁਜ਼ਗਾਰ ਦਿਓ, ਕਿਰਤ ਦਿਓ, ਇਹਨਾਂ ਨੂੰ ਰੋਟੀ ਜੋਗਾ ਕਰਿਓ। ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਇੱਕ ਬਾਂਹ ਦੇ ਨਾਲ ਵੀਰ ਵਧੀਆ ਚਲਾ ਲੈਂਦਾ, ਬਹੁਤ ਸੋਹਣਾ ਹੋ ਗਿਆ। ਇੱਕ ਵੀਰ ਨੂੰ ਰੋਟੀ ਮਿਲ ਗਈ, ਸੋਹਣੀ ਰੋਟੀ ਮਿਲ ਗਈ। ਵੀਰ ਕਹਿੰਦਾ ਮੇਰਾ ਸਾਰਾ ਭਾਰ ਜਿਹੜਾ ਤੁਸੀਂ ਆਪਣੇ ਮੋਢਿਆਂ ਤੇ ਲੈ ਲਿਆ, ਬਲਕਿ ਇਹ ਨਹੀਂ ਹੋਇਆ, ਇਹ ਹੋਇਆ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਮੋਢਿਆਂ ਤੇ ਚੱਕ ਲਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਸਵਾਸ ਸਵਾਸ ਗੁਰੂ ਰਾਮਦਾਸ ਪਾਤਸ਼ਾਹ ਜੀ। ਅੰਦਰ ਲੈ ਵੀਰੇ। ਬਹੁਤ ਸੋਹਣਾ ਰਾਜੇ ਇਹ ਤੇ। ਬਹੁਤ ਸੋਹਣਾ ਚਲਾ ਲੈਂਦਾ ਤੂੰ ਤਾਂ ਯਾਰ, ਹੈਂ? ਇਹ ਤੇ ਕਿੱਡਾ ਸੋਹਣਾ ਹੋ ਗਿਆ। ਚਲੋ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਹੌਲੀ ਹੌਲੀ ਜਾਇਓ ਭਰਾ, ਠੀਕ ਹੈ, ਧਿਆਨ ਨਾਲ। ਮੇਰਾ ਭਰਾ, ਹੌਲੀ ਹੌਲੀ ਜਾਇਓ। ਖੁਸ਼ ਹੈ ਨਾ? ਅੱਜ ਤੇ ਵਹੁਟੀ ਵੀ ਖੁਸ਼ ਹੋਈ ਨਹੀਂ ਹੈ। ਅੱਜ ਤੇ ਵਹੁਟੀ ਵੀ ਖੁਸ਼ ਹੋਈ ਨਹੀਂ ਤੇਰੀ।
ਮੈਂ ਨਾ ਬਾਬਾ ਜੀ, ਉਹ ਅੱਗੇ ਮੁੰਡਾ ਮੇਰਾ ਕਹਿੰਦਾ ਸੀ, ਕਹਿੰਦਾ ਕਿ ਤੁਸੀਂ ਪਾਪਾ ਜੀ ਆਪਣੇ ਗੱਡੀ ਹੋਵੇ ਤੇ ਕੋਈ ਫਿਰ ਨਾਲ ਮੈਂ ਵੀ ਜਾਇਆ ਕਰਾਂਗਾ।
ਅੱਛਾ, ਅੱਛਾ।
ਮੈਂ ਕਿਹਾ ਪੁੱਤ ਤੂੰ ਇਹ ਕੰਮ ਨਹੀਂ ਕਰਨਾ, ਪੜ੍ਹ ਲੈ।
ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ, ਧਿਆਨ ਨਾਲ ਜਾਇਓ, ਹੈਂ, ਧਿਆਨ ਨਾਲ ਜਾਓ ਹੌਲੀ ਹੌਲੀ, ਠੀਕ ਹੈ। ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਨੰਬਰ ਗੁਰੂ ਰਾਮਦਾਸ ਪਾਤਸ਼ਾਹ ਦਾ ਯਾਦ ਰੱਖੋ, ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਕਰੋ ਬਸ। ਠੀਕ ਹੈ ਜੀ, ਓਕੇ ਜੀ, ਧੰਨਵਾਦ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ।